ਹਾਂਜੀ, ਸਤਿ ਸ੍ਰੀ ਅਕਾਲ ਜੀ। ਸੋ ਕਾਫੀ ਭਰਾਵਾਂ ਦੇ ਕਮੈਂਟ ਸੀ, ਬਾਈ ਜੀ, ਜਿਹੜਾ ਤੁਸੀਂ ਪੌੜੀਆਂ ਦੇ ਸਟੈਪ ਦਾ ਪ੍ਰਾਈਸ ਦੱਸਿਆ ਸੀਗਾ ਵੀ ਉਹ ਸਾਡੇ ਚੰਗੀ ਤਰ੍ਹਾਂ ਸਮਝ ਨਹੀਂ ਆਇਆ, ਮਤਲਬ ਕੀ ਗੱਲਬਾਤ ਆ। ਸੋ ਕਾਫੀ ਕਮੈਂਟ ਵੀ ਰਹਿੰਦੇ ਆ ਹਨਾ, ਤੇ ਮੈਸੇਜ ਵੀ ਆਉਂਦੇ ਆ ਭਰਾਵਾਂ ਦੇ, ਤੇ ਫੋਨ ਵੀ ਕਈ ਕਰੀ ਜਾਂਦੇ ਆ। ਸੋ ਬਾਈ ਜੀ, ਆਪਾਂ ਤੁਹਾਨੂੰ ਡਿਟੇਲ ਦੇ ਵਿੱਚ ਦੱਸਦੇ ਆ ਪੂਰਾ ਜੀ। ਦੇਖੋ, ਇੱਕ ਤਾਂ ਸਟੈਪ ਹੋ ਗਿਆ, ਤੁਸੀਂ ਸਾਹਮਣੇ ਲੱਗਿਆ ਹੋਇਆ ਦੇਖ ਰਹੇ ਹੋ ਜੀ। ਦੋ ਹੀ ਸਾਈਡਾਂ ਤੇ ਦੇਖੋ, ਜਿੱਦਾਂ ਪੌੜੀ ਦੇ ਵਿੱਚ ਸਕਰਟਿੰਗ ਲੱਗੀ ਹੋਈ ਆ, ਬਿਲਕੁਲ ਇਹ ਵੀ ਵਿੱਚ ਹੀ ਆ ਜੀ। ਸੋ ਜੋ ਤੁਸੀਂ ਉੱਪਰਲੀ ਸਾਈਡ ਤੇ ਉਹਦੇ ਡਬਲ ਮੋਲਡਿੰਗ ਕਰਕੇ ਗੋਲਾ ਲਗਾਇਆ ਹੋਇਆ ਆਪਣਾ 1 ਇੰਚੀ ਦਾ, ਇਹ ਵੀ ਇਹਦੇ ਵਿੱਚ ਹੀ ਆ ਜੀ। ਤੇ ਤੀਜੇ ਨੰਬਰ ਤੇ ਜੋ ਤੁਸੀਂ ਚੌਂਕੀ ਦੇਖ ਰਹੇ ਹੋ ਜੀ, ਇਹ ਵੀ ਇੱਕ ਸਟੈਪ ਦੇ ਵਿੱਚ ਹੀ ਗਿਣੀ ਜਾਊ। ਇਹ ਨਹੀਂ ਹੈਗਾ ਵੀ ਚੌਂਕੀ ਆ ਆਪਣੀ 3 ਜਾਂ 4 ਫੁੱਟ ਦੀ ਆ ਤਾਂ ਉਹ ਚਾਰ ਸਟੈਪਾਂ ਦੇ ਵਿੱਚ ਹੋਊਗੀ। ਸੋ ਜਿਹੜੀ ਆਪਾਂ ਤੁਹਾਨੂੰ ਪ੍ਰਾਈਸ ਦੱਸਿਆ ਜੀ, 600 ਰੁਪਈਆ ਇੱਕ ਸਟੈਪ ਦੀ ਆਪਾਂ ਮਿਹਨਤ ਲੈਂਦੇ ਆ ਇਹਦੀ ਜੀ, ਇਹਦੀ ਫਿਟਿੰਗ ਕਰਨ ਦੀ, ਸੋ ਉਹੀ ਹੋਊਗੀ। ਆ ਚੌਂਕੀਆਂ ਦੇਖ ਲਓ ਤੁਸੀਂ, ਪੌੜੀ ਦੇ ਵਿੱਚ ਦੋ ਨੇ ਜੀ ਇਹਦੇ ਵਿੱਚ। ਸੋ ਇਹ ਇੱਕ ਸਟੈਪ ਦੇ ਵਿੱਚ ਹੀ ਗਿਣੀਆਂ ਜਾਣਗੀਆਂ, ਐਦਾਂ ਨਹੀਂ ਵੀ ਇਹਦੇ ਸਟੈਪ ਵੱਧ ਜਾਣਗੇ ਹਨਾ। ਸੋ ਕਾਫੀ ਆਪਣੇ ਭਰਾਵਾਂ ਦੇ ਕਮੈਂਟ ਹੁੰਦੇ ਆ ਵੀ ਪਹਿਲਾਂ ਗੱਲ ਕੋਈ ਹੋਰ ਹੁੰਦੀ ਆ, ਫਿਰ ਹੋਰ ਹੋ ਜਾਂਦੀ ਆ। ਸੋ ਉੱਦਾਂ ਦੀ ਕੋਈ ਗੱਲ ਨਹੀਂ ਜੀ। ਆ ਜਿੱਦਾਂ ਤੁਸੀਂ ਕੰਮ ਹੋਇਆ ਹੋਇਆ ਦੇਖ ਰਹੇ ਹੋ ਜੀ, ਸੋ ਸੇਮ ਇਦਾਂ ਹੀ ਆ। ਸੋ ਮੰਨ ਲਓ ਨੀਚੇ ਤੋਂ ਲੈ ਕੇ ਉੱਪਰ ਤੱਕ ਪੌੜੀਆਂ ਦੇ ਸਟੈਪ ਸਣੇ ਚੌਂਕੀਆਂ 20 ਸਟੈਪ ਬਣਦੇ ਆ, ਤਾਂ 20 ਸਟੈਪਾਂ ਦੇ ਰੁਪਈਏ ਹੀ ਲੈਤੇ ਜਾਣਗੇ ਜੀ। ਸੋ ਜੋ ਤੁਸੀਂ ਆ ਉੱਪਰਲੀ ਸਾਈਡ ਤੇ ਪੱਟਾ ਲੱਗਿਆ ਹੋਇਆ ਦੇਖ ਰਹੇ ਹੋ ਜੀ, ਇਹ ਜਿੰਨੀ ਆਪਣੀ ਸਟੈਪ ਦੀ ਮਿਣਤੀ ਹੁੰਦੀ ਆ, ਸੋ ਓਨੀ ਪੂਰਾ ਕਰਕੇ ਸੋ ਉਹ ਸਟੈਪ ਦੇ ਵਿੱਚ ਗਿਣਿਆ ਜਾਂਦਾ। ਮੰਨ ਲਓ ਆਪਣਾ ਇਹ 8 ਫੁੱਟ ਦਾ ਪੱਟਾ ਲੱਗਿਆ ਹੋਇਆ, ਤਾਂ ਇਹ ਦੋ ਸਟੈਪਾਂ ਦੇ ਵਿੱਚ ਗਿਣਿਆ ਜਾਊਗਾ ਜੀ। ਸੋ ਹੋਰ ਕੋਈ ਜਾਣਕਾਰੀ ਲੈਣੀ ਹੋਈ, ਕੋਈ ਗੱਲ ਨਹੀਂ, ਕਮੈਂਟ ਕਰ ਦਿਓ, ਆਪਾਂ ਤੁਹਾਨੂੰ ਉਹ ਵੀ ਗੱਲ ਦੱਸਾਂਗੇ ਜੀ। ਤੇ ਕੰਮ ਆਪਣਾ ਵਧੀਆ ਲੱਗਦਾ ਹੁੰਦਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਫੇਸਬੁੱਕ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਜੀ, ਇੰਸਟਾਗ੍ਰਾਮ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਤਾਂ ਜੋ ਇਦਾਂ ਦੀਆਂ ਵੀਡੀਓ ਤੁਸੀਂ ਫਿਊਚਰ ਦੇ ਵਿੱਚ ਦੇਖਦੇ ਰਹੋ, ਕੋਈ ਵੀ ਤੁਹਾਨੂੰ ਠੱਗ ਨਾ ਸਕੇ ਜੀ। ਸੋ ਕੰਮ ਆਪਣਾ ਵਧੀਆ ਲੱਗਿਆ, ਵੀਡੀਓ ਆਪਣੀ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।